ਸੰਗਰੂਰ ਦੇ ਡੜਪਾ ਦੇ ਵਿੱਚ ਖੌਫਨਾਕ ਹਾਦਸੇ ਦੇ ਵਿੱਚ ਦੋ ਦੋਸਤਾਂ ਦੀ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਨੌਜਵਾਨ ਜਨਮ ਦਿਨ ਦੀ ਪਾਰਟੀ ਦਾ ਸਮਾਨ ਲੈਣ ਗਏ ਸਨ ਜਿਨ੍ਹਾਂ ਦੀ ਵਾਪਸੀ ਦੌਰਾਨ ਕਾਰ ਦਰਖਤ ਦੇ ਵਿੱਚ ਵੱਜ ਗਈ ਤਾਂ ਨੌਜਵਾਨਾਂ ਪਿੰਡ ਨਾਸੇ ਕੇ ਰੋਗਲਾ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਹਨ ਜਾਣਕਾਰੀ ਮੁਤਾਬਕ ਡੜਪਾ ਦੇ ਪਿੰਡ ਰੋਗਲਾ ਨੇੜੇ ਡਰੇਨ ਦਾ ਪੁਲ ਬਣਾਉਣ ਦਾ ਕੰਮ ਚੱਲ ਰਿਹਾ ਹੈ ਤੇ ਤੇ ਨੌਜਵਾਨਾਂ ਦੇ ਕਾਰਜੋਏ ਇਥੇ ਪੋਲ ਡਰੇਨ ਦੇ ਪੁਲ ਦੇ ਨਾਲ ਜੁੜਾ ਬਣਿਆ ਹੋਇਆ ਸੀਗਾ ਉੱਥੇ ਸੀਗੀ ਤੇ ਉਸ ਥਾਂ ਤੇ ਸਪੀਡ ਬ੍ਰੇਕਰ ਹੋਣ ਕਾਰਨ ਹਵਾ ਦੇ ਵਿੱਚ ਉਹਨਾਂ ਦੀ ਕਾਰ ਉਛਲ ਗਈ ਅਤੇ ਦੂਜੇ ਪਾਸੇ ਜਾ ਕੇ ਸਿੱਦਾ ਡਰਖਤ ਦੇ ਵਿੱਚ ਜਾ ਵਜੀ ਜਿਸ ਕਾਰਨ ਦੋਵਾਂ ਨੌਜਵਾਨਾਂ ਦੀ ਮੌਤ ਹੋ ਗਈ ਤੇ ਦੱਸਿਆ ਕਿ ਇੱਕ ਨੌਜਵਾਨ ਦੀ ਉਮਰ ਜੋ ਹੈ 20 ਸਾਲ ਹੈ ਅਤੇ ਦੂਜੇ ਦੀ ਉਮਰ 24 ਸਾਲ ਦੱਸੀ ਜਾ ਰਹੀ ਹੈ। ਭਾਈ ਇੱਕ ਭਤੀਜਾ ਲੰਦਾ ਸੀ ਮੇਰਾ ਇੱਕ ਭਰਾ ਲੱਗਦਾ ਜੀ ਆਪਣੇ ਲਾਣੇ ਜੋ ਜੀਗਾ। ਭਾਈ ਵਾਪਰੀ ਘਟਨਾ ਦਾ ਗੱਲ ਇੱਕ ਦੂਜਾ ਭਤੀਜਾ ਬਾਹਰ ਗਿਆ ਹੋਇਆ ਉਹਦਾ ਜਨਮ ਦਿਨ 30 ਪੂਰੇ ਖੇਤ ਬੈਠੇ ਨਵੇਂ ਮੁੰਡੇ ਇਕੱਠੇ ਹੋਰੇ ਜਿਹੜੇ ਪੜਦੇ ਤੇ ਨਈ ਪਾਰਟੀ ਕਰੀ ਤੀ ਕੋਈ ਸਮਾਨ ਸਮੂਨ ਲੈਣ ਗਈ ਤੀ ਜੀ ਖਾਣ ਪੀਣ ਵਾਲਾ ਅਸੋ ਤੋਂ ਮੁੜਦੇ ਹੋਏ ਜ ਸਾਉਂਦਾ ਹੀ ਪਤਾ ਲੱਗਿਆ ਵੀ ਇਹ ਕਹਿੰਦੇ ਐਕਸੀਡੈਂਟ ਹੋ ਗਿਆ ਭਾਈ। ਪਹਿਲਾਂ ਵੀ ਦੋ ਦਿਨ ਬਾਰ ਐਕਸੀਡੈਂਟ ਹੋ ਚੁੱਕੇ ਨੇ ਪਰ ਠੇਕੇਦਾਰ ਦੇ ਵੱਲ ਕੋਈ ਧਿਆਨ ਹੀ ਨਹੀਂ ਹੁੰਦਾ ਜੀ। ਅਸੀਂ ਦੋ ਤਿੰਨ ਵਾਰ ਬੇਨਤੀ ਵੀ ਕਰਕੇ ਆਏ ਆ ਪਰ ਉਹਨਾਂ ਨੇ ਕੋਈ ਧਿਆਨ ਨਹੀਂ ਉਹ ਕਹਿੰਦੇ ਵੀ ਅਹੀਂ ਚੱਲੀ ਜਾਂਦਾ ਸੀ ਸ਼ੀਟੀ ਚਾਰ ਕਰਦਾ ਐਂ ਕਰਨਾ ਬਾਗ ਕਰਨਾ 1 ਮਹੀਨੇ ਤੋਂ ਵੱਧ ਹੋ ਗਿਆ ਪੱਟੇ ਨੂੰ ਪਰ ਹਜੇ ਤੱਕ ਕੋਈ ਨਾ ਰਸਤਾ ਚੱਲਦਾ ਕਰਾ ਚੰਗੇ ਢੰਗ ਦਾ ਨਾ ਕੋਈ ਸੇਫਟੀ ਹੈ। ਭਾਈ ਇਹ ਕਹੇ ਪਰਿਵਾਰ ਜਿਵੇਂ ਦੇਖਦੇ ਤੁਸੀਂ ਮੁੰਡੇ ਨੂੰ ਬਾਹਰ ਜਾਣਾ ਸੀ ਤੁਸੀਂ ਕਿ ਦੱਸ ਕਿ ਮੁੰਡੇ ਨੂੰ ਬਾਹਰ ਵੀ ਜਾਣਾ ਸੀਗਾ। ਜਾਣਾ ਸੀ ਭਾਈ ਜੀ ਇੱਕ ਮੁੰਡੇ ਨੇ ਬਾਹ ਆਪਾਂ ਮੀਡੀਅਮ ਪਰਿਵਾਰ ਚੋਂ ਆ ਬਾਈ ਜੀ ਖੇਤੀਬਾੜੀ ਨਾਲ ਸੰਬੰਧਤ ਆ ਖੇਤੀਬਾੜੀ ਨਾਲ ਹੀ ਗੱਲ ਚੱਲਦਾ ਬਾਈ ਜੀ ਬਾਈ ਜੀ ਬਹੁਤ ਮੰਦ ਭਾਗੀ ਘਟਨਾ ਅਜ ਬਾਬਾ ਬਾਈ ਮੈਂ ਸਾਰਾ ਪਿੰਡ ਝੰਡੋੜ ਕੇ ਰੱਖਤਾ ਜਦੋਂ ਰਾਤ ਇਹ ਗੱਲ ਦਾ ਪਤਾ ਲੱਗਿਆ ਪਿੰਡ ਚ ਰੋਟੀ ਨਹੀਂ ਪੱਕੀ ਬਾਈ ਜੀ ਗੱਡੀ ਕਿਹੜੀ ਸੀ ਬਾਈ ਜੀ ਬਾਈ ਬਰਨਾ ਗੱਡੀ ਸੀਗੀ ਖਤਮ ਹੋ ਗਈ ਬਾਈ ਗੱਡੀ ਬਾਈ ਬਿਲਕੁਲ ਖਤਮ ਖਤਮ ਹੋ ਗਈ ਬਾਈ ਜੀ ਬਾਈ ਕੀ ਕਾਰਵਾਈ ਦੀ ਕੀ ਮੰਗ ਕਰਦੇ ਬਾਈ ਅਸੀਂ ਤਾਂ ਮੰਗ ਕਰਨਾ ਵੀ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਰਸਤਾ ਪਟਿਆ ਤੇ ਸਾਡੇ ਦੋ ਕੀਮਤੀ ਭਰਾ ਚਲੇ ਗਏ ਬਈ ਉਹਨਾਂ ਦੇ ਠੇਕੇਦਾਰ ਜਣ ਗੱਲੀ ਕਰਨ ਆਏ ਮੇਰਾ ਨਯੋਜ ਸਿੰਘ ਆ ਜੀ ਰੋਗੜਾ ਪੁਲ ਕੀ ਘਟਨਾ ਵਾਪਰੀ ਬਈ ਇਹ ਕੱਲ ਸ਼ਾਮ ਨੂੰ ਜੀ ਦੜਬੇ ਵੱਲੋਂ ਆ ਰਹੇ ਤੇ ਰੋਗੜੇ ਪਿੰਡ ਨੂੰ ਜਿਹੜਾ ਪੁਲ ਬਣ ਰਿਹਾ ਹੈ ਉਹਦੇ ਹੰਪ ਕਾਰਨ ਗੱਡੀ ਕੁਝ ਹੋ ਸਕਦਾ ਤੇਜ਼ ਹੋਵੇ ਹੰਪ ਦੇ ਗੱਡੀ ਮਤਲਬ ਜਦੋਂ ਨਾ ਰੁਕੀ ਕੰਟਰੋਲ ਨਾ ਹੋਇਆ ਤਾਂ ਪੋਰਟਾ ਪੱਕੇ ਗੱਡੀ ਜਿਹੜਾ ਇੱਕ ਉੱਥੇ ਟਾਲੀ ਸੀ ਉਹਦੇ ਵਿੱਚ ਵੱਜੀ ਤੇ ਮੌਕੇ ਤੇ ਉਹ ਤੋਂ ਹੋ ਗਿਆ ਸੀ ਇਹਨਾਂ ਨੂੰ ਬਾ ਬਰਸੀਆ ਨੇ ਹਸਪਤਾਲ ਲੈ ਕੇ ਗਏ ਉੱਥੇ ਸਾਨੂੰ ਉਹਨਾਂ ਨੇ ਮਤਲਬ ਕਿਹਾ ਵੀ ਨਾ ਜਵਾਬ ਦੇ ਦਿੱਤਾ ਉਸ ਤੋਂ ਬਾਅਦ ਫਿਰ ਅਸੀਂ ਸੀਵੀ ਹਸਪਤਾਲ ਲੈ ਕੇ ਗਏ ਸਾਡਾ ਮਨ ਨਹੀਂ ਖੜਿਆ ਹੈਗਾ ਤੇ ਉੱਥੋਂ ਵੀ ਸਾਨੂੰ ਜਵਾਬ ਮਿਲਿਆ ਕਿੰਨੇ ਬੰਦੇ ਸੀ ਗੱਡੀ ਜੀ ਦੋ ਬੰਦੇ ਸੀ ਗੱਡੀ ਜੀ ਦੋਨੇ ਦੋਸਤ ਸੀ ਇੱਕੇ ਪਿੰਡ ਦੇ ਸੀ ਹਾਂ ਦੋਨੇ ਦੋਸਤ ਸੀ ਜੀ ਰੋਗਲੇ ਪਿੰਡ ਦੇ ਸੀ ਕਿ ਜੀ ਸਤਿੰਦਰ ਸਿੰਘ ਤੇ ਲਾਡੀ ਸਿੰਘ ਕਿੰਨੀ ਕਿੰਨ੍ਹੀ ਉਮਰ ਸੀ ਬਾਈ ਜੀ ਇਹ ਤਕਰੀਬਨ ਜੀ 1 ਮਿੰਟ ਦਾ 18 20 ਸਾਲ ਦੀ ਉਮਰ ਸੀ ਜੀ ਇੱਕ ਦੀ 20 ਤੋਂ 22 ਸਾਲ ਦੀ ਉਮਰ ਸੀ ਜੀ ਪਤਾ ਲੱਗਿਆ ਬਾਹਰ ਬੋਰੂ ਜਾਣਾ ਸੀ ਹਾਂਜੀ ਇਹਨਾਂ ਨੇ ਬਾਹਰ ਜਾਣਾ ਸੀ ਜੀ ਪਹਿਲਾਂ ਜਿਹੜਾ ਮੁੰਡਾ ਸਤਿੰਦਰ ਹੈ 22 ਸਾਲ ਦਾ ਮੁੰਡਾ ਉਹਨੇ ਬਾਹਰ ਗਿਆ ਸੀ ਪਹਿਲਾਂ ਫਿਰ ਆ ਗਿਆ ਸੀ ਦੁਬਾਰਾ ਫਿਰ ਉਹਨੇ ਮਤਲਬ ਜਾਣਾ ਸੀ ਜਾਂ ਲਾਡੀ ਹੈ ਇਹਦਾ ਭਰਾ ਹੈ ਜਿਹੜਾ ਉਹ ਗਿਆ ਹੋਇਆ ਹੈ ਤੇ ਉਹਦਾ ਜਨਮ ਦਿਨ ਸੀ ਉਹਦੇ ਜਨਮ ਦਿਨ ਕਾ ਕੇ ਬੈਠੇ ਸੀ ਬਤੇ ਮੜਾ ਮੋਟਾ ਚਲੋ ਇੰਜੋਏ ਕਰਦੇ ਸੀਗੇ ਜਵਾਖ ਤੇ ਬਸ ਤੁਸੀਂ ਲੈਣ ਗਏ ਸੀ ਬਾਜ਼ਾਰ ਚ ਤੇ ਆਉਂਦੇ ਹੋਏ ਹਾਸਾ ਵਾਪਰਿਆ ਉਹਨਾਂ ਦਾ ਪਿੰਡ ਚ ਬਹੁਤ ਸੋਗ ਦੀ ਲਹਿਰ ਹੈ ਮੈਂ ਕਿਹਾ ਸਾਡੇ ਜੀ 2016 ਦੇ ਵਿੱਚ 7 ਨੌਜਵਾਨ ਮੁੰਡੇ ਮਰੇ ਸੀਗੇ ਅੱਜ ਸਾਨੂੰ ਜਿਹੜਾ ਦੁੱਖ ਹੈ ਜਵਾ ਦਵਾਰੇ ਇਹ ਦੋ ਮੁੰਡੇ ਜਿਹਨਾਂ ਮਰੇ ਸਾਡੇ ਵਿੜੇ ਦੇ ਵਿੱਚ ਬਗੇਸਰਾ ਪੱਤੀ ਦੇ ਵਿੱਚ ਦਵਾਰੇ ਦੁੱਖ ਸਾਨੂੰ ਜਿਹੜਾ ਉਹ ਤਾਜ਼ਾ ਕਰਦਾ ਨਵੇਂ ਨਹੀਂ ਕਰ ਰਿਹਾ ਇਹਨਾਂ ਦਾ ਹਣੀ ਲਵੇ ਨਹੀਂ ਇਹ ਕੋ ਖੇਤ ਚ ਰਹਿੰਦੇ ਨੇ ਜੀ ਲਾਡੀ ਸਿੰਘ ਤੇ ਇਹ ਪਿੰਡ ਵਿੱਚ ਰਹਿੰਦੇ ਨੇ ਜੀ ਇਹ ਮੋੜੀ ਘੱਡਦੇ ਨੇ ਜੀ ਇਹ ਪੂਣੀਆ ਪਰਿਵਾਰ ਚੋਂ ਨੇ ਜੀ ਕਿ ਜਗ੍ਹਾ ਤੇ ਫਿਰ ਕੱਠੀ ਸੰਸਕਾਰ ਹਾਂਜੀ ਦੋਨਾਂ ਸੰਸਕਾਰ ਇੱਕ ਥਾਂ ਤੇ ਕਰਾਇਆ ਗਿਆ ਜੀ ਕੀ ਨਾਮ ਹੈ ਜਗਮੇਰ ਸਿੰਘ ਜੀ ਕਿਵੇਂ ਦੇਖ ਰਿਹਾ ਹਸਾ ਬਹੁਤ ਮੰਨਪਾਉਂਦੀ ਜੀ ਜੀ ਤਾਂ ਜੀ ਦੜਬੇ ਗਏ ਸੀਗੇ ਆਉਂਦੇ ਹੋਏ ਕੁਦਰਤੀ ਇਹ ਬਾਣਾ ਵਾਪਰ ਗਿਆ ਥੋੜਾ ਬਣਦਾ ਸੀ ਰਾਹ 'ਚ ਉਹਦੇ ਕਾਰਨ ਕੰਟਰੋਲ ਨਹੀਂ ਹੋਈ ਗੱਡੀ ਗੱਡੀ ਉਤੋਂ ਦੀ ਛਾਲ ਮਾਰ ਗਈ ਦੋਵੇਂ ਵਿੱਚੇ ਮਰ ਕੇ ਦੋਵੇਂ ਮੁੰਡੇ ਉਸ ਟਾਈਮ ਹਾਂ ਜੀ ਦੋਆ ਦੀ ਕਹੇ ਜੋ ਪਰਿਵਾਰ ਸੀ ਜੀ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ ਪਰਿਵਾਰ ਖੇਤੀਬਾੜੀ ਕਰਦੇ ਸੀ ਜੀ ਬਸ ਦੋਏ ਦੋਏ ਮੁੰਡੇ ਟਰੈਕਟਰ ਚਲਾਉਂਦੇ ਤੇ ਉਹ ਨਾ ਚਲਾਉਂਦਾ ਤੇ ਆਪਤਾ ਚਲਾਉਂਦਾ ਸੀ ਖੇਤੀਬਾੜੀ ਕਰਕੇ ਗੁਜ਼ਾਰਾ ਕਰਦੇ ਸੀ ਹਾਂ ਗੁਜ਼ਾਰਾ ਵੀ ਜਾਣਾ ਸੀ ਬੱਚੇ ਨੇ ਹਾਂ ਜੀ ਇੱਕ ਮੁੰਡੇ ਨੇ ਜਾਣਾ ਸੀਗਾ ਮੋੜੀ ਘੰਡਾਂ ਦੇ ਮੁੰਡੇ ਨੇ ਇਹ ਸਾਡਾ ਪੂਣੀਆ ਪਰਿਵਾਰ ਦਾ ਬੰਦਾ ਸੀ ਕੀ ਨਾਮ ਉਹ ਜੀ ਮੱਖਣ ਸਿੰਘ ਜੀ। ਕਿਵੇਂ ਦੇਖ ਰਹੇ ਤੁਹਾਡੇ ਪਿੰਡ 'ਚ ਬਹੁਤ ਮੰਦਪਕੀ ਘਟਨਾ ਵਾਪਰੀ ਹੈ। ਹਾਂ ਜੀ ਬਹੁਤ ਦੁਖਾਈ ਘਟਨਾ ਵਾਪਰੀ ਹੈ ਜੀ। ਕੱਲ ਸ਼ਾਮ ਦਾ ਹੀ ਜਦੋਂ ਇਹ ਘਟਨਾ ਵਾਪਰੀ ਹੈ ਪੌਣੇ 8 ਵਜੇ ਦੀ। ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ ਜੀ। ਬੋਲੀ ਮੁੰਡੇ ਕਿੱਥੋਂ ਦੇ ਪਿੰਡ ਦੀ ਰਹਿਣ ਵਾਲੇ ਸੀ? ਹਾਂ ਜੀ ਸਾਡੇ ਪਿੰਡ ਦੇ ਰਹਿਣ ਵਾਲੇ ਦੇ ਇੱਕ ਮੁੰਡੇ ਨੇ ਬਾਹਰ ਹੀ ਜਾਣਾ ਸੀਗਾ ਥੋੜੇ ਟਾਈਮ ਦੇ ਵਿੱਚ। ਇੱਕ ਮੁੰਡਾ ਸਟੱਡੀ ਕਰ ਰਿਹਾ ਸੀ ਸ਼ਾਇਦ ਜੀ। ਛੋਟੀ ਉਮਰ ਸੀ ਉਹਨਾਂ ਦੀ। ਹੇ ਸਵਾਸੀ ਇਹ ਮੁੰਡਿਆਂ ਦਾ ਜੀ ਕਿੰਨੇ ਕਿ ਪਿੰਡ ਬਹੁਤ ਵਧੀਆ ਠੀਕ ਕਿੰਨੇ ਇੱਕ ਸਵਾ ਦੇ ਪਰਿਵਾਰ ਵੀ ਨੇ ਇੱਕ ਸਵਾ ਦੇ ਨੇ ਇਹਨਾਂ ਦੇ ਵਧੀਆ ਸ਼ਰੀਫ ਸੀ ਇੱਕ ਮੁੰਡੇ ਦਾ ਡੈਡੀ ਦੀ ਡੈਥ ਹੋਈ ਹੋਈ ਹੈ ਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ